ਵਿਆਜ ਤੋਂ ਰਿਆਇਤ ਕਰਤਾ ਸਰਕਾਰ ਨੇ, ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੀ।
ਤੁਸੀਂ ਵੀ ਟੈਕਸ ਜਮ੍ਹਾਂ ਕਰਵਾ?
हाँ जी, मैंने करवा दिया, लाइसेंस की रसीद कटवानी है।
आपने टैक्स जमा करवा दिया?
हाँ जी, हाँ जी, नील हो गया।
ਲੋਕਾਂ ਦੇ ਵੈਲਫੇਅਰ ਵਾਸਤੇ ਬੜੀ ਅੱਛੀ ਹੈਗੀ ਹੈ। ਜੇ ਲੋਕੀ ਆਪਣਾ ਪਿਛਲਾ ਪੈਂਡਿੰਗ ਹੈਗਾ, ਉਹ ਆਪਣਾ ਵਨ ਟਾਈਮ ਸੈਟਲਮੈਂਟ ਕਰ ਸਕਦੇ, ਅੱਛੀ ਗੱਲ ਆ ਬਹੁਤ।
ਹੁਣ ਤੱਕ ਡੇਢ ਸੌ ਲੋਕ ਆ ਚੁੱਕੇ ਨੇ। ਲੋਕ ਆਪਣੇ ਟੈਕਸ ਜਿਨ੍ਹਾਂ ਨੇ ਸ਼ੁਰੂ ਤੋਂ ਨਹੀਂ ਪੇ ਕੀਤਾ ਸੀ, ਸਰਕਾਰ ਨੇ ਸਕੀਮ ਕੱਢੀ ਹੈ ਕਿ ਪਿਆ- ਵਿਆਜ ਮਾਫੀ ਚੱਲ ਰਹੀ ਹੈ। ਜਿਨ੍ਹਾਂ ਦਾ ਟੈਕਸ ਅਪਰੋਕਸ ਦੋ ਲੱਖ ਸਮਥਿੰਗ ਬਣ ਰਿਹਾ ਸੀ ਵਿਆਜ ਦੇ ਵਿੱਚ, ਤੇ ਹੁਣ ਉਹਨਾਂ ਦਾ ਸੱਤਰ ਹਜ਼ਾਰ ਟੈਕਸ ਬਣ ਰਿਹਾ ਔਰ ਕਾਫੀ ਲੋਕ ਆ ਕੇ ਆਪਣਾ ਟੈਕਸ ਪੇ ਕਰ ਰਹੇ ਹੈ।
ਆਮ ਜਨਤਾ ਆਪਣੀ ਬੈਂਕ ਤੋਂ ਲੋਨ ਲੈਂਦੀ ਹੈ ਜਾਂ ਹੋਰ ਕੋਈ ਕਾਰਵਾਈ ਕਰਦੀ ਹੈ, ਹਰ ਜਗ੍ਹਾ ਤੇ ਡੀ ਐਸ ਵਨ ਲੈਣ 'ਚ ਆਸਾਨੀ ਹੋਏਗੀ, ਹੈ ਨਾ? ਸਾਰੇ ਪ੍ਰਾਪਰਟੀ ਟੈਕਸ ਅਪਡੇਟ ਹੋ ਜਾਣਗੇ ਤੇ ਪ੍ਰਾਪਰਟੀ ਦਾ ਰਿਕਾਰਡ ਕਾਰਪੋਰੇਸ਼ਨ ਬਿਲਕੁਲ ਅਪਡੇਟ ਹੋਣਗੇ ਤੇ ਜੋ ਕੁਛ ਮਰਜ਼ੀ, ਜਿਹੜਾ ਮਰਜ਼ੀ ਰਿਕਾਰਡ ਆਪਣੀ ਪ੍ਰਾਪਰਟੀ ਟੈਕਸ ਤੋਂ ਕਢਾ ਲਓ ਤੇ ਥੋੜਾ ਮਿਲ ਜਾਏਗਾ।
ਜਿਹੜਾ ਪ੍ਰਾਪਰਟੀ ਟੈਕਸ ਦੀ ਜਿਹੜੀ O T S scheme ਹੈਗੀ ਹੈ, One Time Settlement Policy, ਇਹਦੇ ਵਿੱਚ ਕਲੀਅਰ ਕੱਟ ਆ, ਜਿਨ੍ਹਾਂ ਨੇ ਤੇਰਾਂ ਚੌਦਾਂ ਤੋਂ ਲੈ ਕੇ ਜਮ੍ਹਾਂ ਨਹੀਂ ਕਰਾਇਆ ਟੈਕਸ ਅੱਜ ਤੱਕ ਪੱਚੀ ਛੱਬੀ ਤੱਕ, ਉਹਨਾਂ ਵਾਸਤੇ ਵੀ ਹੈ। ਜਿਨ੍ਹਾਂ ਨੇ ਚਾਰ ਪੰਜ ਸਾਲ ਜਮ੍ਹਾਂ ਕਰਾਤਾ, ਉਸ ਤੋਂ ਬਾਅਦ ਨਹੀਂ ਜਮ੍ਹਾਂ ਕਰਾਇਆ, ਉਹਨਾਂ ਵਾਸਤੇ ਵੀ ਹੈ। ਪਰ ਇਹ O T S scheme ਉਹਨਾਂ ਵਾਸਤੇ ਵੀ ਵੈਲਿਡ ਹੋਊਗੀ ਜਿਹੜੇ ਬੰਦੇ ਆਪਣੇ ਪਬਲਿਕ ਜਿਹੜਾ ਤੇਰਾਂ ਚੌਦਾਂ ਤੋਂ ਲੈ ਕੇ ਅੱਜ ਤੱਕ ਦੇ ਟੈਕਸ ਜਮ੍ਹਾਂ ਕਰਾਊਗੇ, O T S scheme ਉਹਨਾਂ ਦੇ ਉੱਪਰ ਲਾਗੂ ਹੋਊਗੀ। ਛੂਟ ਸਾਰਿਆਂ ਵਾਸਤੇ ਆ। ਇਹ One Time Settlement property tax ਦੇ ਉੱਪਰ ਆ, ਪਾਰਟਿਕੂਲਰ ਕੈਟਾਗਰੀ ਦੇ ਉੱਪਰ ਨਹੀਂ ਹੈ।
ਨਗਰ ਨਿਗਮ ਜ਼ੋਨ ਬੀ ਦੀਆਂ ਤਸਵੀਰਾਂ ਨੇ, ਜਿੱਥੇ ਲੋਕ One Time Settlement scheme ਦਾ ਫਾਇਦਾ ਚੱਕਣ ਲਈ ਪਹੁੰਚੇ ਨੇ, ਕਿਉਂਕਿ ਅ, ਪੰਜਾਬ ਸਰਕਾਰ ਅਤੇ ਨਗਰ ਨਿਗਮ Ludhiana ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਹੈ ਲਿਆਂਦੀ ਗਈ ਹੈ। ਇਸ ਵਿੱਚ ਤੁਹਾਡੇ ਜਿਹੜੇ ਵੀ ਤੇਰਾਂ ਤੋਂ ਬਾਅਦ ਦੇ ਪੈਂਡਿੰਗ ਟੈਕਸਿਸ ਨੇ, ਉਹ ਤੁਸੀਂ ਪ੍ਰਾਪਰਟੀ ਟੈਕਸਿਸ ਹੈ, ਉਹ ਕਲੀਅਰ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਪਹੁੰਚੇ ਹੋਏ ਨੇ ਔਰ ਇਸ ਸਕੀਮ ਦਾ ਫਾਇਦਾ ਲੈਣ ਲਈ ਪਹੁੰਚੇ ਹੈ। ਔਰ ਸਭ ਤੋਂ ਬੜੀ ਗੱਲ ਜੋ ਅਸੀਂ ਤੁਹਾਨੂੰ ਦੱਸ ਰਹੇ ਸੀਗੇ ਕਿ ਸਟਾਫ ਸੈਟਰਡੇ ਸੰਡੇ ਨੂੰ ਸਟਾਫ ਦੀ ਜਿਹੜੀ ਹੈ ਛੁੱਟੀ ਨਹੀਂ ਕੀਤੀ ਗਈ ਹੈ, ਸਟਾਫ ਮੌਜੂਦ ਹੈ, ਲੋਕਾਂ ਦਾ ਕੰਮਕਾਰ ਕਰ ਰਿਹਾ ਹੈਗਾ ਹੈ। ਔਰ ਕੱਲ ਦੇ ਦਿਨ ਯਾਨੀ ਕਿ ਇਤਵਾਰ ਨੂੰ ਵੀ ਇਸੇ ਤਰ੍ਹਾਂ ਨਾਲ ਅ, ਨਗਰ ਨਿਗਮ ਦੇ ਦਫ਼ਤਰ ਜ਼ੋਨ ਬੀ ਖੁੱਲਾ ਰਹੇਗਾ, ਜ਼ੋਨ A ਖੁੱਲਾ ਰਹੇਗਾ, ਮਾਫ ਕਰਨਾ, zone A, zone B, zone C, zone D, ਚਾਰੋਂ ਜ਼ੋਨਾਂ ਜਿਹੜੀਆਂ ਨੇ ਖੁੱਲੀਆਂ ਰਹਿਣਗੀਆਂ। Sir, one time settlement policy ਲਿਆਂਦੀ ਹੈ ਸਰਕਾਰ ਨੇ ਔਰ ਨਗਰ ਨਿਗਮ ਨੇ, ਤੁਸੀਂ ਵੀ ਟੈਕਸ ਜਮ੍ਹਾਂ ਕਰਾਉਣ ਲਈ?
ਹਾਂਜੀ ਹਾਂਜੀ ਸਰ, ਟੈਕਸ ਜਮ੍ਹਾਂ ਕਰਾਉਣ ਆਏ ਆ ਜੀ। ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ, ਕੀ ਕਹਿੰਦੇ ਨੇ, ਸੈਚਰਡੇ ਸੰਡੇ ਨੂੰ ਵੀ ਖੋਲ ਰਹੇ ਨੇ, ਵਧੀਆ ਆ ਬਾ ਖੋਲ ਖੋਲ।
ਅੱਛਾ, ਇਹਦੇ ਵਿੱਚ ਇਹ ਵੀ ਫਾਇਦਾ ਹੋ ਜਾਏਗਾ ਨਾ ਤੁਹਾਨੂੰ ਵੀ ਪਹਿਲਾਂ ਤਾਂ ਪੈਨਲਟੀ ਲੱਗਣੀ ਸੀ, ਵਿਆਜ ਲੱਗਣੀ ਸੀਗੀ, ਹੁਣ ਉਹ ਸਾਰੀ ਮਾਫ, ਜਿੰਨਾ ਕੁ ਤੁਹਾਡਾ ਟੈਕਸ ਬਣਦਾ ਬਸ ਉਹੀ ਜਮ੍ਹਾਂ ਕਰਾਉਣਾ।
ਹਾਂਜੀ ਹਾਂਜੀ, ਉਹੀ ਕਰਾਉਣਾ ਜੀ। ਕੋਈ ਵਿਆਜ ਤੋਂ ਰਿਆਇਤ ਕਰਤਾ ਸਰਕਾਰ ਨੇ, ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੀ।
ਤੁਸੀਂ ਵੀ ਟੈਕਸ ਜਮ੍ਹਾਂ ਕਰਵਾਉਣਾ?
हाँ जी, मैंने करवा दिया, लाइसेंस की रसीद कटवानी है।
आपने टैक्स जमा करवा दिया?
हाँ जी, हाँ जी, नील हो गया।
कितना फायदा हो गया आपको टैक्स में?
नहीं।
कितना बना था और कितना फायदा हो गया?
नहीं, हम तो रेगुलर करवाते रहते हैं।
ठीक है, मतलब अपनी ड्यूटी आप अच्छी तरह से निभाते हो।
हाँ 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 बस।
अच्छा, लोगों को क्या कहोगे आप? आप रेगुलर जमा करवा रहे हो, जिनके अभी ब्याज लगने हैं ना, पेनल्टी लगनी है, वो माफ हो जाएंगे। अब जमा करवाना चाहिए सभी पहुंचने चाहिए
समय पर सभी को करवाना चाहिए जमा।
पहुंचने चाहिए ਕਿਉਂਕਿ ਨਗਰ ਨਿਗਮ ਦੇ ਵਿੱਚ ਟੈਕਸ ਦੇ ਨਾਲ ਹੀ ਜਿਹੜੀ ਹੈ ਇਨਕਮ ਹੁੰਦੀ ਹੈ।
हाँ जी।
ਇੱਥੇ ਵੀ ਲੋਕ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਰ, ਤੁਸੀਂ ਵੀ ਟੈਕਸ ਜਮ੍ਹਾਂ?
ਹਾਂਜੀ, ਸਾਡੀ ਕਰੈਕਸ਼ਨ ਕਰਨੀ ਸੀਗੀ ਦੋ ਆਈਡੀਆਂ ਦੇ ਵਿੱਚ ਨਾ, ਉਹ ਕਰੈਕਸ਼ਨ ਕਰਾਉਣ ਆਏ ਹਾਂ।
ਅੱਛਾ, ਇਹ ਜਿਹੜੀ One Time settlement scheme ਲਿਆਂਦੀ ਹੈ ਨਗਰ ਨਿਗਮ ਵੱਲੋਂ, ਅ, ਪੰਜਾਬ ਸਰਕਾਰ ਨੇ, ਇਹਨੂੰ ਕਿੱਦਾਂ ਦੇਖਦੇ ਹੋ? ਹੁਣ ਵਿਆਜ 'ਚ ਵੀ ਰਹਿਤ ਹੈ ਤੇ ਜਿਹੜੀ ਪੈਨਲਟੀ ਲੱਗਣੀ ਹੈ ਉਹ ਵੀ ਤੁਹਾਨੂੰ ਜਮ੍ਹਾਂ ਨਹੀਂ ਕਰਵਾਉਣੀ, ਸਿਰਫ ਟੈਕਸ।
ਲੋਕਾਂ ਦੇ ਵੈਲਫੇਅਰ ਵਾਸਤੇ ਬੜੀ ਅੱਛੀ ਹੈਗੀ ਹੈ। ਜੇ ਲੋਕੀ ਆਪਣਾ ਪਿਛਲਾ ਪੈਂਡਿੰਗ ਹੈਗਾ ਉਹ ਆਪਣਾ One Time settlement ਕਰ ਸਕਦੇ ਆ, ਅੱਛੀ ਗੱਲ ਆ ਬਹੁਤ।
ਸਰ, ਤੁਸੀਂ ਵੀ?
ਮੇਰੇ ਨਾਲ ਹੀ ਨੇ।
ਅਸੀਂ ਤਾਂ ਲੋਕਾਂ ਨੂੰ ਇਹੀ ਕਹਾਂਗੇ, ਜਿਹੜਾ ਵਨ ਟਾਈਮ ਪਾਲਿਸੀ ਆਈ ਆ, ਉਸ ਤੇ ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਵਾ ਤੇ ਇੱਕੋ ਹਾਂ ਫਾਇਦਾ ਚੱਕਣਾ ਚਾਹੀਦਾ।
ਫਾਇਦਾ ਚੱਕ ਲੈਣਾ। ਬਿਲਕੁਲ, ਇਹਦਾ ਲਾਹਾ ਜਿਹੜਾ ਹੈ ਚੱਕ ਲੈਣਾ ਚਾਹੀਦਾ ਹੈ। ਕਾਰਨ ਇਹੀ ਹੈ ਕਿ ਅਗਰ ਤੁਸੀਂ ਇਹ ਦੇਖ ਸਕਦੇ ਹੋ, ਤੁਸੀਂ ਵੀ ਟੈਕਸ ਜਮ੍ਹਾਂ ਕਰਵਾਉਣ ਲਈ ਆਏ ਹੋ? ਟੈਕਸ ਜਮ੍ਹਾਂ ਕਰਵਾਉਣ ਲਈ ਆਏ ਹੋ? ਪਤਾ। ਅੱਛਾ, One Time settlement scheme ਲਿਆਂਦੀ ਹੈ ਗਵਰਨਮੈਂਟ ਨੇ, ਹੁਣ ਤੁਹਾਡੀ ਪੈਨਲਟੀ ਵੀ ਮਾਫ ਤੇ ਤੁਹਾਡਾ ਵਿਆਜ ਵੀ ਮਾਫ, ਇਹਦਾ ਹੀ ਫਾਇਦਾ ਲੈਣਾ ਆਏ ਹੋ?
ਠੀਕ ਹੈ।
ਕੀ ਸਕੀਮ ਕਿੱਦਾਂ ਲੱਗੀ ਤੁਹਾਨੂੰ?
ਬੜੀਆ, ਬਹੁਤ ਵਧੀਆ।
ਬਹੁਤ ਵਧੀਆ। ਅੱਛਾ, ਜਿਹੜੇ ਲੋਕ ਹਾਲੇ ਵੀ ਨਹੀਂ ਆ ਪਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਕਿਉਂਕਿ ਹੁਣ ਤੁਹਾਨੂੰ ਵਿਆਜ ਵੀ ਨਹੀਂ ਦੇਣਾ ਪਏਗਾ ਔਰ ਜਿਹੜਾ ਅ, ਜੁਰਮਾਨਾ ਲੱਗਿਆ ਉਹ ਵੀ ਨਹੀਂ ਦੇਣਾ ਪਏਗਾ।
ਹਾਂ, ਬਸ ਬਸ। ਕੋਈ ਨਹੀਂ, ਠੀਕ ਹੈ ਜੀ, ਬਹੁਤ ਵਧੀਆ।
ਜ਼ੋਨ ਬੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਸ਼ਨੀਵਾਰ ਅ, ਜਿਹੜਾ ਹੈਗਾ ਛੁੱਟੀ ਦਾ ਦਿਨ ਹੈ, ਉਸ ਦੇ ਬਾਵਜੂਦ ਤੁਸੀਂ ਦੇਖ ਸਕਦੇ ਹੋ ਕਿ ਕਾਰਪੋਰੇਸ਼ਨ ਦੇ ਅ, ਵਿੱਚ ਇਸ ਵਕਤ ਜ਼ੋਨ ਬੀ ਦੇ ਵਿੱਚ ਸਟਾਫ ਜਿਹੜਾ ਹੈਗਾ ਟੈਕਸ ਕਲੈਕਸ਼ਨ ਲਈ ਮੌਜੂਦ ਹੈ। ਪੂਰੀ ਤਰ੍ਹਾਂ ਨਾਲ ਲੋਕਾਂ ਦੇ ਲਈ ਜਿਹੜੀਆਂ ਨੇ ਸਾਰੀਆਂ ਖਿੜਕੀਆਂ ਖੁੱਲੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਜਿੰਨੇ ਵੀ ਇੱਥੇ ਸਟਾਫ ਬੈਠਾ ਹੋਇਆ ਸਭ ਲੋਕਾਂ ਦੀਆਂ ਸਹੂਲਤਾਂ ਦੇ ਲਈ ਔਰ ਖਾਸ ਕਰਕੇ ਨਗਰ ਨਿਗਮ ਦੀ ਅ, ਜਿਹੜੀ ਸਕੀਮ ਹੈ One Time settlement ਦੇ ਲਈ, ਉਹਦੇ ਲਈ ਪ੍ਰਾਪਰਟੀ ਟੈਕਸ ਜਮ੍ਹਾਂ ਕਰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਹਾਲਾਂਕਿ ਅੱਜ ਛੁੱਟੀ ਦਾ ਦਿਨ ਹੈ ਔਰ ਕੱਲ ਵੀ ਇਤਵਾਰ ਵੀ ਜਿਹੜਾ ਹੈਗਾ ਛੁੱਟੀ ਦਾ ਦਿਨ ਰਹੇਗਾ, ਇਸ ਦੇ ਬਾਵਜੂਦ ਪੂਰਾ ਸਟਾਫ ਜਿਹੜਾ ਆਪਣਾ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ। ਸਾਡੇ ਨਾਲ ਅ, ਮੁਸਕਾਨ ਮੈਮ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਮ, ਪਹਿਲਾਂ ਤਾਂ ਕਿੰਨੇ ਕੁ ਲੋਕ ਪਹੁੰਚੇ ਔਰ ਕਿੰਨਾ ਕੁ ਫਾਇਦਾ ਲੋਕ ਲੈ ਰਹੇ ਨੇ ਇਸ ਸਕੀਮ ਦਾ?
ਹੁਣ ਤੱਕ ਡੇਢ ਸੌ ਲੋਕ ਆ ਚੁੱਕੇ ਨੇ। ਲੋਕ ਆਪਣੇ ਟੈਕਸ ਜਿਨ੍ਹਾਂ ਨੇ ਸ਼ੁਰੂ ਤੋਂ ਨਹੀਂ ਪੇ ਕੀਤਾ ਸੀ, ਸਰਕਾਰ ਨੇ ਸਕੀਮ ਕੱਢੀ ਹੈ ਕਿ ਪਿਆ ਵਿਆਜ ਮਾਫੀ ਚੱਲ ਰਹੀ ਹੈ। ਜਿਨ੍ਹਾਂ ਦਾ ਟੈਕਸ ਅਪਰੋਕਸ ਦੋ ਲੱਖ ਸਮਥਿੰਗ ਬਣ ਰਿਹਾ ਸੀ ਵਿਆਜ ਦੇ ਵਿੱਚ, ਤੇ ਹੁਣ ਉਹਨਾਂ ਦਾ ਸੱਤਰ ਹਜ਼ਾਰ ਟੈਕਸ ਬਣ ਰਿਹਾ ਔਰ ਕਾਫੀ ਲੋਕ ਆ ਕੇ ਆਪਣਾ ਟੈਕਸ ਪੇ ਕਰ ਰਹੇ ਹੈ।
ਬਿਲਕੁਲ, ਬਹੁਤ ਸਾਰੇ ਲੋਕਾਂ ਨੂੰ ਨਾ ਇਹ ਇਹ ਕਨਫਿਊਜ਼ਨ ਸੀਗੀ ਕਿੰਨਾ ਕੁ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਸਕਦਾ ਹੈ ਔਰ ਕਈ ਵਾਰ ਜਿੱਦਾਂ ਅ, ਅ, ਜਿਹੜੇ ਸਾਡੇ ਕਮਿਸ਼ਨਰ ਨੇ ਨੀਰਜ ਜੈਨੀ ਜੀ, ਉਹਨਾਂ ਨੇ ਵੀ ਦੱਸਿਆ ਕਿ ਲੋਕਾਂ ਨੂੰ ਸਹੀ ਇਨਫੋਰਮੇਸ਼ਨ ਨਹੀਂ ਹੈਗੀ, ਹੈ ਨਾ? ਤੁਸੀਂ ਬਿਲਕੁਲ ਕਲੀਅਰ ਕਰਤਾ ਕਿ ਕਿੰਨਾ ਫਾਇਦਾ ਹੋਏਗਾ। ਇੱਕ ਵਾਰ ਹੋਰ ਜ਼ਰਾ ਲੋਕਾਂ ਨੂੰ ਦੱਸੋ ਕਿ ਕਿੰਨਾ ਕੁ ਲਾਭ ਹੈ, ਕਿੰਨੇ ਕਿੰਨੇ ਪਰਸੈਂਟ ਜਿਹੜਾ ਟੈਕਸ ਹੈ ਮਾਫ ਹੈ।
ਪੰਜਾਹ ਪਰਸੈਂਟ ਪੈਨਲਟੀ ਮਾਫ ਚੱਲ ਰਹੀ ਹੈ ਔਰ ਇਹ ਸਕੀਮ ਸਰਕਾਰ ਨੇ ਥਰਟੀ ਫਸਟ ਤੱਕ ਕੱਢੀ ਹੋਈ ਹੈ, ਉਸ ਤੋਂ ਬਾਅਦ ਅੱਧਾ ਰਹਿ ਜਾਏਗਾ। ਜਿਨ੍ਹਾਂ ਨੇ ਪੇ ਨਹੀਂ ਕੀਤਾ ਸ਼ੁਰੂ ਤੋਂ ਟੈਕਸ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ ਜੋ ਸਰਕਾਰ ਨੇ ਭੇਜੀ ਆ।
ਅੱਛਾ, ਬਿਲਕੁਲ। ਮੁਸਕਾਨ, ਇਹ ਇੱਕ ਚੀਜ਼ ਦੱਸੋ, ਸਟਾਫ ਜਿਹੜਾ ਹੈਗਾ ਅੱਜ ਛੁੱਟੀ ਹੈਗੀ ਹੈ ਸੈਟਰਡੇ ਔਰ ਕੱਲ ਵੀ ਛੁੱਟੀ ਰਹੇਗੀ, ਲੇਕਿਨ ਸਟਾਫ ਮੌਜੂਦ ਰਹੇਗਾ, ਅ, ਕੋਈ ਸ਼ਿਕਾਇਤ ਤਾਂ ਨਹੀਂ ਸਟਾਫ?
ਨਹੀਂ, ਬਿਲਕੁਲ ਕੋਈ ਸ਼ਿਕਾਇਤ ਨਹੀਂ ਹੈ ਸਟਾਫ ਨੂੰ, ਇਸ ਨਾਲ ਕੋਈ ਪ੍ਰੋਬਲਮ ਨਹੀਂ ਹੈ। ਸਾਰਾ ਸਟਾਫ ਉੱਪਰ ਆਫਿਸ 'ਚ ਵੀ ਆਇਆ, ਸਾਰੇ ਜ਼ੋਨਾਂ 'ਚ ਹੀ ਆਇਆ, ਇਸ ਨਾਲ ਕੋਈ ਪ੍ਰੋਬਲਮ ਨਹੀਂ ਹੈ ਕਿਸੇ ਨੂੰ ਵੀ।
ਤਾਂ ਜੀ ਬਿਲਕੁਲ, ਨਗਰ ਨਿਗਮ ਨੂੰ ਫਾਇਦਾ ਹੋਵੇ, ਆਮ ਲੋਕਾਂ ਨੂੰ ਫਾਇਦਾ ਹੋਵੇ, ਇਸ ਲਈ ਅ, ਇੱਥੇ ਸ- ਜੋ- ਅ, ਜ਼ੋਨ ਬੀ ਦੇ ਵਿੱਚ ਸਟਾਫ ਤੁਸੀਂ ਦੇਖ ਸਕਦੇ ਹੋ ਲਗਾਤਾਰ ਆਪਣੀ ਡਿਊਟੀ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ।
ਸਾਰੇ ਆਪਣੀ ਡਿਊਟੀ 'ਤੇ ਆਏ ਨੇ ਪੂਰੇ।
ਮੈਮ, ਸੈਟਰਡੇ ਸੰਡੇ ਦੀ ਛੁੱਟੀ ਮਰ ਗਈ, ਤੁਹਾਡੀ ਕੋਈ ਇਤਰਾਜ਼ ਤਾਂ ਨਹੀਂ?
नहीं नहीं सर, कोई ऐतराज़ नहीं है।
ਲੋਕਾਂ ਨੂੰ ਸਹੂਲਤਾਂ ਸਹੀ ਮਿਲ ਰਹੀਆਂ?
बिल्कुल सही मिल रही है।
ਅੱਛਾ, ਅੱਜ ਕਿੰਨੇ ਕੁ ਲੋਕ ਆ ਗਏ ਟੈਕਸ ਜਮ੍ਹਾਂ ਕਰਾਉਣ?
काफ़ी आ गए हैं।
ਕਾਫੀ ਆ ਗਏ। ਤਾਂ ਇਸ ਲਈ ਜ਼ੋਨ ਬੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਹਰ ਖਿੜਕੀ ਦੇ ਉੱਤੇ ਸਟਾਫ ਮੌਜੂਦ ਹੈ ਔਰ ਲੋਕ ਵੀ ਜਿਹੜੇ ਵੀ ਨਗਰ ਨਿਗਮ ਦੇ ਵਿੱਚ ਜਿਨ੍ਹਾਂ ਦਾ ਵੀ ਟੈਕਸ ਪੈਂਡਿੰਗ ਹੈ, ਅਸੀਂ ਵੀ ਤੁਹਾਨੂੰ ਦੱਸ ਦਈਏ Ludhiana Live ਦੇ ਜ਼ਰੀਏ, ਜਿਨ੍ਹਾਂ ਦੇ ਤੇਰਾਂ ਤੋਂ ਬਾਅਦ ਦੇ ਟੈਕਸ ਜ਼ਿਆਦਾਤਰ ਜਿਨ੍ਹਾਂ ਦੇ ਰਹਿੰਦੇ ਆ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਇਸ ਚੀਜ਼ ਨਾਲ ਮਿਲੇਗਾ, ਕਿਉਂਕਿ ਘੱਟੋ ਘੱਟ ਤੁਹਾਨੂੰ ਅਠਾਰਾਂ ਔਰ ਵੀਹ ਪਰਸੈਂਟ ਜਿਹੜੀ ਪੈਨਲਟੀ ਔਰ ਵਿਆਜ ਹੈ ਉਸ ਨੂੰ ਰਾਹਤ ਮਿਲ ਜਾਏਗੀ। ਜੋ ਟੈਕਸ ਬਣਦਾ ਸਿਰਫ ਤੁਸੀਂ ਉਹੀ ਜਮ੍ਹਾਂ ਕਰਵਾਉਣਾ ਹੈ। ਅ, ਪੰਜਾਬ ਸਰਕਾਰ ਵੱਲੋਂ ਹੈ ਨਾ ਉਪਰਾਲਾ ਕੀਤਾ ਗਿਆ ਹੈਗਾ ਕਿ One Time settlement property tax ਦੇ ਵਿੱਚ ਅੱਜ ਛੂਟ ਦਿੱਤੀ ਜਾ ਰਹੀ ਹੈ, ਇਕੱਤੀ ਤਰੀਕ ਤੱਕ ਇਹ ਛੂਟ ਹੈ। ਅ, ਕਿਸ ਤਰ੍ਹਾਂ ਦੇਖਦੇ ਹੋ, ਇਸ ਲਾਭ ਨੂੰ ਮਿਲੇਗਾ ਆਮ ਲੋਕਾਂ ਨੂੰ?
ਸਰ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਸਰ, ਜਿਹੜੇ ਪੁਰਾਣੇ ਪ੍ਰੋਪਰਟੀ ਟੈਕਸ ਦੇ ਸਾਰੇ ਖਤਮ ਹੋ ਜਾਣਗੇ। ਲੋਕ ਸਰ ਟਾਈਮ ਸਿਰ ਟੈਕਸ ਜਮ੍ਹਾਂ ਕਰਾਉਣ, ਉਹਨਾਂ ਕੋਈ ਡਿਸਪਿਊਟ ਨਹੀਂ ਰਹੇਗਾ। ਬਿਨਾਂ ਵਿਆਜ ਤੋਂ ਯਾਨੀ ਕਿ ਜਮ੍ਹਾਂ ਕਰਾ ਸਕਦੇ ਆਪਾਂ। ਸਰਕਾਰ ਨੂੰ ਆਉਣ ਵਾਲੇ ਕੰਮ ਕਾਫੀ ਫਾਇਦਾ ਹੋਏਗਾ, ਸਰਕਾਰ ਨੂੰ ਫਾਇਦਾ ਹੋਏਗਾ, ਆਮ ਜਨਤਾ ਨੂੰ ਵੀ ਫਾਇਦਾ ਹੋਏਗਾ। ਆਮ ਜਨਤਾ ਬੜੀ ਬੈਂਕ ਤੋਂ ਲੋਨ ਲੈਂਦੀ ਹੈ ਜਾਂ ਹੋਰ ਕੋਈ ਕਾਰਵਾਈ ਕਰਦੀ ਹੈ, ਹਰ ਜਗ੍ਹਾ 'ਤੇ ਟੀ ਐਸ ਵਨ ਲੈਣ 'ਚ ਆਸਾਨੀ ਹੋਏਗੀ, ਹੈ ਨਾ। ਸਾਰੇ ਪ੍ਰੋਪਰਟੀ ਟੈਕਸ ਅਪਡੇਟ ਹੋ ਜਾਣਗੇ ਅਤੇ ਪ੍ਰੋਪਰਟੀ ਦਾ ਰਿਕਾਰਡ ਕਾਰਪੋਰੇਸ਼ਨ ਬਿਲਕੁਲ ਅਪਡੇਟ ਹੋਣਗੇ ਅਤੇ ਜੋ ਕੁਛ ਮਰਜ਼ੀ, ਜਿਹੜਾ ਮਰਜ਼ੀ ਰਿਕਾਰਡ ਆਪਣੀ ਪ੍ਰੋਪਰਟੀ ਟੈਕਸ ਤੋਂ ਕਢਾ ਲਓ ਅਤੇ ਥੋੜ੍ਹਾ ਮਿਲ ਜਾਏਗਾ। ਬਹੁਤ ਵਧੀਆ ਉਪਰਾਲਾ ਹੈ ਜੀ।
ਬਿਲਕੁਲ, ਅ, ਕਿਉਂਕਿ ਇਸ ਤੋਂ ਬਾਅਦ ਅ, ਅਗਰ ਇਕੱਤੀ ਜੁਲਾਈ ਤੋਂ ਬਾਅਦ ਆਪਾਂ ਕਰਦੇ ਹਾਂ ਤਾਂ ਅਠਾਰਾਂ ਪਰਸੈਂਟ ਵਿਆਜ ਪਲੱਸ ਵੀਹ ਪਰਸੈਂਟ ਪੈਨਲਟੀ ਪਏਗੀ ਲੋਕਾਂ ਨੂੰ।
ਹਾਂਜੀ, ਉਹ ਹੈਗੀ। ਉਹ ਇਹ ਤਾਂ ਸਰਕਾਰ ਇਹਨੂੰ ਫ ਫਾਇਦਾ ਦੇ ਰਹੀ, ਸਰਕਾਰ ਦਾ ਬਹੁਤ ਵਧੀਆ ਸਕੀਮ ਹੈ ਅਤੇ ਹਰ ਇੱਕ ਬੰਦੇ ਨੂੰ ਇਹਦਾ ਬੈਨੀਫਿਟ ਲੈਣਾ ਚਾਹੀਦਾ ਅਤੇ ਮੇਰੇ ਹਿਸਾਬ ਨਾਲ ਤਾਂ ਹਰ ਇੱਕ ਬੰਦਾ ਲਵੇ ਅਤੇ ਆਪਣੀ ਪ੍ਰੋਪਰਟੀ ਨੂੰ ਅਪਡੇਟ ਕਰਾਵੇ। ਹੁਣ ਜਿੱਦਾਂ ਜਿੱਦਾਂ ਸਰਕਾਰ ਨਵੀਂ ਨਵੀਂ ਸਕੀਮਾਂ ਲੈ ਕੇ ਆ ਰਹੀ ਹੈ, ਹਰ ਕੋਈ ਆਧਾਰ ਕਾਰਡ ਨਾਲ ਜੋੜ ਰਹੀ ਹੈ, ਪ੍ਰੋਪਰਟੀ ਟੈਕਸ ਨਾਲ ਜੋੜ ਰਹੀ ਹੈ, ਔਰ ਤੁਹਾਡਾ ਰਿਕਾਰਡ ਹਮੇਸ਼ਾ ਅਪਡੇਟ ਹੋਏਗਾ ਅਤੇ ਤੁਹਾਨੂੰ ਸਰਕਾਰ ਦੀ ਬੈਨੀਫਿਟ ਮਿਲੇਗਾ, ਹਰ ਸਕੀਮ ਦਾ ਬੈਨੀਫਿਟ ਮਿਲੇਗਾ। ਮੇਰੇ ਹਿਸਾਬ ਨਾਲ ਕਰਾਉਣਾ ਚਾਹੀਦਾ, ਬਹੁਤ ਅੱਛਾ, ਬਹੁਤ ਅੱਛਾ ਫਾਇਦਾ ਹੈ।
ਬਿਲਕੁਲ, ਔਰ ਘੱਟੋ ਘੱਟ ਅਠੱਤੀ ਪਰਸੈਂਟ ਜਿਹੜੀ ਆ ਅਮਾਉਂਟ ਤੁਹਾਡੀ ਬਚ ਸਕਦੀ ਹੈਗੀ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਜ਼ੋਨ ਏ ਦੀਆਂ ਤਸਵੀਰਾਂ ਨੇ, ਜਿੱਥੇ ਲੋਕ ਆਪਣਾ ਪ੍ਰਾਪਰਟੀ ਟੈਕਸ ਕਲੀਅਰ ਕਰਾਉਣ ਲਈ ਪਹੁੰਚੇ ਹੋਏ ਨੇ ਔਰ ਇ- ਇੱਥੇ ਇਹ ਸ- ਅ, ਜਿਹੜੀ ਸਕੀਮ ਦਿੱਤੀ ਗਈ ਹੈਗੀ ਹੈ ਪੰਜਾਬ ਸਰਕਾਰ ਵੱਲੋਂ ਔਰ ਖਾਸ ਕਰਕੇ ਨਗਰ ਕਮਿਸ਼ਨਰ Ludhiana ਅਦਿੱਤਿਆ ਵੱਲੋਂ ਕਿਹਾ ਗਿਆ ਹੈ ਕਿ ਸ਼ਨੀਵਾਰ ਔਰ ਐਤਵਾਰ ਸਪੈਸ਼ਲੀ ਇਹ ਕਾਊਂਟਰ ਜਿਹੜੇ ਨੇ ਖੁੱਲੇ ਰਹਿਣਗੇ। ਕਿਸੇ ਵੀ ਸਰਕਾਰੀ ਮੁਲਾਜ਼ਮ ਦੀ, ਖਾਸ ਕਰ ਬਿਲਡਿੰਗ ਬ੍ਰਾਂਚ ਵਾਲਿਆਂ ਦੀ ਛੁੱਟੀ ਜਿਹੜੀ ਹੈ ਉਹ ਨਹੀਂ ਹੋਏਗੀ। ਇਸ ਦਾ ਫਾਇਦਾ ਜਿਹੜਾ ਹੈ ਆਮ ਲੋਕਾਂ ਨੂੰ ਵੀ ਮਿਲੇਗਾ। ਤੁਸੀਂ ਦੇਖ ਸਕਦੇ ਹੋ ਅੰਦਰ ਕਰਮਚਾਰੀ ਜਿਹੜੇ ਨੇ ਆਪਣੀ ਡਿਊਟੀ ਕਰ ਰਹੇ ਨੇ। ਸੈਟਰਡੇ ਹੈਗਾ ਅੱਜ, ਸ਼ਨੀਵਾਰ ਹੈ, ਜਦ ਕਿ ਸ਼ਨੀਵਾਰ ਔਰ ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ, ਲੇਕਿਨ ਛੁੱਟੀ ਵਾਲੇ ਦਿਨ ਵੀ ਨਗਰ ਕਮਿਸ਼ਨਰ Ludhiana ਵੱਲੋਂ ਇਹ ਹਦਾਇਤ ਜਾਰੀ ਕੀਤੀ ਗਈ ਸੀ ਕਿ ਆਮ ਲੋਕਾਂ ਦੀ ਸਹੂਲਤ ਦੇ ਲਈ ਸ਼ਨੀਵਾਰ ਔਰ ਐਤਵਾਰ ਵੀ ਜਿਹੜੀ ਹੈ ਵਰਕਿੰਗ ਰਹੇਗੀ। ਤੁਹਾਨੂੰ ਜਿਹੜਾ ਹੈ, ਅ, ਲੋਕਾਂ ਦੇ ਟੈਕਸ ਜਮ੍ਹਾਂ ਕਰਨੇ ਪੈਣਗੇ ਤਾਂ ਜੋ ਆਮ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਔਰ ਪਰੇਸ਼ਾਨੀ ਜਿਹੜੀ ਨਾ ਆਵੇ। ਹਾਲਾਂਕਿ ਸੈਟਰਡੇ ਔਰ ਸੰਡੇ ਨੂੰ ਜਿਹੜੀ ਹੈ ਛੁੱਟੀ ਰਹਿੰਦੀ ਸੀ। ਮੈਮ, ਸੈਟਰਡੇ ਔਰ ਸੰਡੇ ਨੂੰ ਛੁੱਟੀ ਸੀ, ਅੱਜ ਸਪੈਸ਼ਲ ਛੁੱਟੀ ਲਗਾਈ ਗਈ।
ਸਰ, ਸਾਡੀ ਜੋ ਚੱਲ ਰਹੀ ਹੈ ਨਾ ਵਿਆਜ ਮਾਫੀ ਕਰਕੇ ਸਾਡੀ ਲੱਗੀ ਹੋਈ ਹੈ ਡਿਊਟੀ। ਹਾਂਜੀ ਸਰ, ਮੋਰਨਿੰਗ ਦੇ ਤਾਂ ਕਾਫੀ ਆਏ ਹੀ ਹੈ। ਹਾਂਜੀ, ਮਤਲਬ ਕਿ ਰਸ਼ ਟਵੰਟੀ ਪਰਸੈਂਟ ਤਾਂ ਹੈਗਾ ਹੀ ਹੈ।
ਅੱਛਾ, ਕੱਲ ਵੀ ਰਹੇਗਾ, ਸੰਡੇ ਨੂੰ ਵੀ ਓਪਨ ਰਹੇਗਾ?
ਹਾਂਜੀ ਸਰ।
ਐਤਵਾਰ ਨੂੰ, ਯਾਨੀ ਕਿ ਸ਼ਨੀਵਾਰ ਔਰ ਐਤਵਾਰ ਛੁੱਟੀ ਵਾਲੇ ਦਿਨ ਵੀ ਕਾਰਪੋਰੇਸ਼ਨ ਦਫ਼ਤਰ ਖੁੱਲੇ ਰਹਿਣਗੇ। ਖਾਸ ਕਰਕੇ ਬਿਲਡਿੰਗ ਬ੍ਰਾਂਚ ਦੇ ਨਾਲ ਜੁੜੇ ਹੋਏ, ਯਾਨੀ ਕਿ ਪ੍ਰਾਪਰਟੀ ਟੈਕਸ ਦੇ ਨਾਲ ਜੁੜੇ ਹੋਏ ਜਿਹੜੇ ਵੀ ਮਸਲੇ ਨੇ ਉਹਨਾਂ ਨੂੰ ਸੁਣਿਆ ਜਾਏਗਾ। ਲੋਕ ਇੱਥੇ ਪਹੁੰਚੇ ਹੋਏ ਨੇ ਕਿ ਆਪਣਾ ਪ੍ਰਾਪਰਟੀ ਟੈਕਸ, ਤੁਸੀਂ ਵੀ ਆਪਣਾ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣ ਲਈ ਆਏ ਹੋ? ਪ੍ਰਾਪਰਟੀ ਟੈਕਸ ਜਮ੍ਹਾਂ ਕਰਾਉਣ ਲਈ?
ਨਹੀਂ ਸਰ, ਮੈਂ EMPLOYEE ਹੈਗਾ ਮੈਂ ਤਾਂ।
ਅੱਛਾ, ਤੁਸੀਂ EMPLOYEE। ਅੱਛਾ, ਸੈਟਰਡੇ ਔਰ ਸੰਡੇ ਦੀ ਵੀ ਅ, ਜਿਹੜੀ ਹੈ ਕਿਹਾ ਕਿ ਇੱਥੇ ਹੁਣ ਕਲੈਕਸ਼ਨ ਹੋਏਗੀ, ਪ੍ਰਾਪਰਟੀ ਟੈਕਸ ਜਮ੍ਹਾਂ ਕਰਾਏ ਜਾਣਗੇ।
ਸਰ, ਇਹ ਸੈਪਟੈਂਬਰ ਵਾਸ ਉਹ ਸੌਰੀ, ਜੁਲਾਈ ਵਾਸਤੇ ਹੈਗਾ।
ਜੁਲਾਈ ਇਕੱਤੀ ਜੁਲਾਈ ਤੱਕ ਹੈ ਨਾ, ਦੋ ਦਿਨ ਕੱਲ੍ਹ ਔਰ ਅੱਜ।
ਹਾਂਜੀ ਹਾਂਜੀ ਹਾਂਜੀ।
ਅੱਛਾ, ਲੋਕ ਕਿੰਨਾ ਕੁ ਬੈਨੀਫਿਟ ਲੈ ਪਾਣਗੇ ਇਹਦੇ ਨਾਲ? One Time settlement ਪਾਲਿਸੀ ਦੇ ਨਾਲ ਕਿੰਨਾ ਕੁ ਫਾਇਦਾ ਹੋ ਜਾਏਗਾ ਆਮ ਲੋਕ?
ਸਰ, ਕਾਫੀ ਪਬਲਿਕ ਲੈ ਰਹੀ ਹੈ ਬੈਨੀਫਿਟ, ਇਹ ਨਹੀਂ ਹੈ, ਕਾਫੀ ਪਬਲਿਕ ਲੈ ਰਹੀ ਹੈ ਬੈਨੀਫਿਟ ਇਹਦੇ ਅੰਦਰ।
ਅੱਛਾ, ਤੁਸੀਂ ਅ, ਮੁਲਾਜ਼ਮ ਜਿਸ ਤਰ੍ਹਾਂ ਕਹਿ ਰਹੇ ਹੋ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਸ਼ਨੀਵਾਰ ਔਰ ਐਤਵਾਰ ਡਿਊਟੀ ਜੁਆਇਨ ਕਰਨ?
ਨਹੀਂ ਸਰ।
ਤੁਸੀਂ ਵੀ ਇੱਥੇ ਮੁਲਾਜ਼ਮ ਹੋ, ਕੋਈ ਦਿੱਕਤ ਤਾਂ ਨਹੀਂ ਕਿ ਸ਼ਨੀਵਾਰ ਐਤਵਾਰ ਛੁੱਟੀ ਹੁੰਦੀ ਹੈ ਔਰ ਤੁਹਾਡੀ ਡਿਊਟੀ ਲਗਾਤੀ?
ਹਾਂਜੀ ਹਾਂਜੀ ਸਰ। ਸਰ ਨਹੀਂ, ਦਿੱਕਤ ਤਾਂ ਕੋਈ ਨਹੀਂ ਆ। ਦੇਖੋ, ਅਸੀਂ ਸਰਕਾਰ ਨੂੰ ਆਪਣਾ ਟੀਚਾ ਪੂਰਾ ਕਰਕੇ ਦੇਣਾ, ਭਾਵੇਂ ਇਹਦੇ ਵਿੱਚ ਸ਼ਨੀਵਾਰ ਹੋਵੇ, ਭਾਵੇਂ ਐਤਵਾਰ ਹੋਵੇ। ਸਾਨੂੰ ਆਪਣਾ ਜਿਹੜਾ ਟਾਰਗੇਟ ਆ ਉਹ ਪੂਰਾ ਕਰਨਾ, ਨਾਲੇ ਲੋਕਾਂ ਦੀ ਸਹੂਲਤਾਂ ਦੇਣੀ ਆ ਜਿਹੜੀ ਸਰਕਾਰ ਨੇ ਇਕੱਤੀ ਜੁਲਾਈ ਤੱਕ ਸਾਨੂੰ ਅਤੇ ਲੋਕਾਂ ਨੂੰ ਪ੍ਰੋਵਾਈਡ ਕੀਤੀ ਆ। ਸਾਡਾ ਵੱਧ ਤੋਂ ਵੱਧ ਮੋਟਿਵ ਬਣਦਾ ਬਈ ਅਸੀਂ ਆਪਣੀ ਜ਼ੋਨ ਨੂੰ ਵਧਾ ਕੇ ਟਾਰਗੇਟ ਪੂਰਾ ਕਰੀਏ ਸਰ।
ਬਿਲਕੁਲ, ਕਮਿਸ਼ਨਰ ਸਾਹਿਬ ਨੇ ਕਿਹਾ ਹੈਗਾ ਹਰ ਅ, ਜਿਹੜਾ ਹੈਗਾ ਜ਼ੋਨ ਹੈਗੀ ਹੈ ਉਹ ਘੱਟੋ ਘੱਟ ਢਾਈ ਕਰੋੜ ਰੁਪਏ ਇੱਕ ਹਫ਼ਤੇ ਦਾ ਇਕੱਠਾ ਕਰਕੇ ਦੇਗੀ ਟੈਕਸ ਦੇ, ਪ੍ਰਾਪਰਟੀ ਟੈਕਸ ਦੇ ਰੂਪ ਦੇ ਵਿੱਚ ਖਾਸ ਕਰ।
ਸਰ, ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ, ਸਵੇਰ ਤੋਂ ਮੇਰੇ ਹਿਸਾਬ ਨਾਲ ਬਹੁਤ ਲੈਵਲ ਦੀ ਹੁਣ ਤੱਕ ਰਿਕਵਰੀ ਹੋ ਚੁੱਕੀ ਹੈ। ਬਾਕੀ ਸਾਡੀ ਉੱਪਰ ਟੀਮ ਵੀ ਲੱਗੀਆਂ ਹੋਈਆਂ ਸਾਰੀਆਂ, ਪਲੱਸ ਉਹਨਾਂ ਨੂੰ ਕੋਲਿੰਗ ਕਰ ਰਹੀ ਹੈ। ਉਹਨਾਂ ਨੂੰ ਜਿਹੜੇ ਪਿਛਲੇ ਸਾਲਾਂ ਦੇ ਉਹਨਾਂ ਤੇਰ੍ਹਾਂ, ਚੌਦਾਂ, ਪੰਦਰਾਂ, ਸੋਲਾਂ ਤੋਂ ਜਿਹੜੇ ਟੈਕਸ ਖੜ੍ਹੇ ਨੇ, ਸਰ ਨੇ ਸਾਰੇ ਸਾਲਾਂ 'ਤੇ ਵਿਆਜ ਮਾਫੀ ਕੀਤੀ ਹੋਈ ਆ ਹੰਡਰਡ ਪਰਸੈਂਟ।
ਉਹਨਾਂ ਨੂੰ ਕੋਲਿੰਗ 'ਤੇ ਲੱਗੇ ਹੋਏ ਆ ਸਾਰੇ ਹੀ, ਉਹਨਾਂ ਨੂੰ ਬੁਲਾ ਰਹੇ ਆ ਅਤੇ ਤੁਹਾਨੂੰ ਪਤਾ ਹੀ ਹੈ ਜਿ- ਜਿਹੜੇ ਹਿਸਾਬ ਨਾਲ ਟੈਕਸ ਜਮ੍ਹਾਂ ਹੋ ਰਿਹਾ ਸਰ ਇੱਥੇ।
ਸਾਡੇ ਨਾਲ ਅਸਿਸਟੈਂਟ ਕਮਿਸ਼ਨਰ ਮੌਜੂਦ ਨੇ ਜ਼ੋਨ ਬੀ ਤੋਂ, ਅ, ਇਹਨਾਂ ਨਾਲ ਗੱਲਬਾਤ ਕਰ ਲੈਣੇ, ਨਾਲ ਇੱਕ ਸਮਝਣ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਇਹਦੇ ਵਿੱਚ ਕਮਰਸ਼ੀਅਲ ਔਰ ਰੈਜ਼ੀਡੈਂਸ਼ੀਅਲ, ਜੋ ਲੋਕਾਂ ਨੇ ਸਾਨੂੰ ਕਮੈਂਟ ਕਰਕੇ ਕਿਹਾ ਹੈਗਾ ਕਿ ਇਹਦੇ ਬਾਰੇ ਵੀ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇ, ਅ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਰ, Ludhiana Live ਤੇ ਬਹੁਤ ਬਹੁਤ ਸਵਾਗਤ ਹੈ।
ਅ, ਨਮਸਕਾਰ ਸਰ।
ਸਰ, ਲੋਕਾਂ ਨੂੰ ਦੋ ਦਿਨ ਦੀ ਰਿਆਇਤ ਹੈਗੀ ਹੈ, ਦੋ ਦਿਨ ਅਗਰ ਇਕੱਤੀ ਤਰੀਕ ਤੱਕ ਆਪਣੇ ਟੈਕਸ ਜਮ੍ਹਾਂ ਕਰਵਾ ਲੈਂਦੇ ਆ ਤਾਂ ਕਿੰਨੀ ਕੁ ਰਿਆਇਤ ਮਿਲੇਗੀ ਔਰ ਕਿਹੜੇ ਲੋਕਾਂ ਨੂੰ ਮਿਲੇਗੀ?
ਸਰ, ਅ, ਮੈਂ ਤੁਹਾਡੇ ਰਾਹੀਂ ਸਾਰੇ ਪਬਲਿਕ ਨੂੰ ਮਾਨਯੋਗ ਮੇਅਰ ਸਾਹਿਬ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸੈਟਰਡੇ ਸੰਡੇ ਨੂੰ ਜਿਹੜਾ ਸਾਡਾ ਆਫਿਸ ਬੰਦ ਹੁੰਦਾ ਵਾ, ਛੁੱਟੀ ਵਾਲਾ ਦਿਨ ਆ, ਉਹ ਵੀ ਅਸੀਂ ਪਬਲਿਕ ਦੇ ਵਾਸਤੇ ਖੋਲ੍ਹਿਆ ਹੋਇਆ ਵਾ। ਜਿੱਥੇ ਤੱਕ ਅ, ਜਿਹੜਾ ਪ੍ਰਾਪਰਟੀ ਟੈਕਸ ਦੀ ਜਿਹੜੀ O T S scheme ਹੈਗੀ ਹੈ, One Time Settlement ਪਾਲਿਸੀ, ਇਹਦੇ ਵਿੱਚ ਕਲੀਅਰ ਕੱਟ ਆ, ਜਿਨ੍ਹਾਂ ਨੇ ਤੇਰਾਂ ਚੌਦਾਂ ਤੋਂ ਲੈ ਕੇ ਜਮ੍ਹਾਂ ਨਹੀਂ ਕਰਾਇਆ ਟੈਕਸ ਅੱਜ ਤੱਕ ਪੱਚੀ ਛੱਬੀ ਤੱਕ, ਉਹਨਾਂ ਵਾਸਤੇ ਵੀ ਆ। ਜਿਨ੍ਹਾਂ ਨੇ ਚਾਰ ਪੰਜ ਸਾਲ ਜਮ੍ਹਾਂ ਕਰਾਤਾ, ਉਸ ਤੋਂ ਬਾਅਦ ਨਹੀਂ ਜਮ੍ਹਾਂ ਕਰਾਇਆ, ਉਹਨਾਂ ਵਾਸਤੇ ਵੀ ਹੈ। ਪਰ ਇਹ O T S scheme ਉਹਨਾਂ ਵਾਸਤੇ ਵੀ ਵੈਲਿਡ ਹੋਊਗੀ ਜਿਹੜੇ ਬੰਦੇ ਆਪਣੇ ਪਬਲਿਕ ਜਿਹੜਾ ਤੇਰਾਂ ਚੌਦਾਂ ਤੋਂ ਲੈ ਕੇ ਅੱਜ ਤੱਕ ਦਾ ਹੀ ਟੈਕਸ ਜਮ੍ਹਾਂ ਕਰਾਊਗੇ, O T S scheme ਉਹਨਾਂ ਦੇ ਉੱਪਰ ਲਾਗੂ ਹੋਊਗੀ।
ਅੱਛਾ ਸਰ, ਇਹਦੇ ਵਿੱਚ ਅ, ਕਿਹਾ ਜਾ ਰਿਹਾ ਕਿ ਅਗਰ ਇਕੱਤੀ ਤੋਂ ਬਾਅਦ ਲੇਟ ਹੋ ਜਾਂਦੇ ਆ ਤਾਂ ਅਠਾਰਾਂ ਪਰਸੈਂਟ ਜਿਹੜੀ ਹੈਗੀ ਹੈ ਇਹਦੇ ਵਿੱਚ ਪੈਨਲਟੀ ਔਰ ਵੀਹ ਪਰਸੈਂਟ ਜਿਹੜਾ ਵਿਆਜ ਐਕਸਟਰਾ ਦੇਣਾ ਪਏਗਾ।
ਦੇਖੋ, ਇੱਕ ਗੱਲ ਕਲੀਅਰ ਆ ਜੀ, ਜਿਹੜੀ ਇਹ ਮੈਂ ਕਹਿ ਰਿਹਾ ਇਕੱਤੀ ਜੁਲਾਈ ਤੋਂ ਬਾਅਦ ਜਿਹੜਾ ਇਹ ਵੇਵਰ ਆ ਵੀਹ ਪਰਸੈਂਟ ਆ ਜਾਂ ਜਾਂ ਅਠਾਰਾਂ ਪਰਸੈਂਟ ਇੰਟਰਸਟ ਆ, ਇਹ ਇਹਦੇ ਵਿੱਚੋਂ ਪੰਜਾਹ ਪਰਸੈਂਟ ਫਿਰ ਬੰਦੇ ਨੂੰ ਦੇਣਾ ਪੈਣਾ ਵਾ, ਕਿਉਂਕਿ ਇਹਦੇ ਜੁਰਮਾਨਾ ਲੱਗ ਜਾਣਾ ਵਾ। ਹੁਣ ਤਾਂ ਪੈਨਲਟੀ ਅਤੇ ਵਿਆਜ ਜ਼ੀਰੋ ਪੈਸੇ ਆ, ਕੋਈ ਜਮ੍ਹਾਂ ਨਹੀਂ ਆ, ਮੂਲ ਟੈਕਸ ਜਮ੍ਹਾਂ ਕਰਾਉਣਾ ਪੈਣਾ ਵਾ। ਇਸ ਲਈ ਮੈਂ ਪਬਲਿਕ ਨੂੰ ਤੁਹਾਡੇ ਰਾਹੀਂ ਇਹੀ ਬੇਨਤੀ ਕਰ ਰਿਹਾ ਵਾਂ, ਅਪੀਲ ਕਰ ਰਿਹਾ ਵਾਂ ਔਨ ਬਿਹਾਫ ਆਫ ਕਮਿਸ਼ਨਰ ਔਰ ਮੇਅਰ ਸਾਹਿਬ ਦੇ, ਕਿਉਂਕਿ ਰੀਜ਼ਨ ਇਹ ਹੈ ਕਈ ਵਾਰ ਪਬਲਿਕ ਨੂੰ ਫੀਲਡ ਦੇ ਵਿੱਚ ਕਈ ਬੰਦੇ ਮਿਲਦੇ ਨੇ ਐਸੇ ਜਿਹੜੇ ਕਈ ਵਾਰ ਕਹਿ ਦਿੰਦੇ ਆ ਤੁਹਾਡਾ ਟੈਕਸ ਜਿਹੜਾ ਹੈਗਾ ਵਾ ਇੰਨਾ ਬਣਦਾ ਵਾ, ਤੁਸੀਂ ਕਾਰਪੋਰੇਸ਼ਨ ਦਫ਼ਤਰ ਖੁੱਲ੍ਹਿਆ ਵਾ, ਤੁਸੀਂ ਆ ਕੇ ਮੇਰੇ ਦਫ਼ਤਰ ਦੇ ਵਿੱਚ ਜਸਟ ਪਲੱਸ ਸਾਡੇ ਸੁਪਰੀਡੈਂਟੈਂਟਸ ਬੈਠੇ ਨੇ, ਕਲਰਕ, ਇੰਸਪੈਕਟਰ ਆ, ਅਗਰ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਆਉਂਦੀ ਆ ਅਸੀਂ ਵੀ ਬੈਠੇ ਆ। ਤੁਸੀਂ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਬਿਲਕੁਲ ਕਲੀਅਰ ਕੱਟ ਆ, ਨੋਟੀਫਾਈਡ ਆ, ਉਹਦੇ ਵਿੱਚ ਕਲੀਅਰ ਕੱਟ ਆ ਕਿ ਕਿੰਨੇ ਰੁਪਏ ਕਿਹੜੇ ਕੈਟਾਗਰੀ 'ਚ ਲੱਗਣੇ ਆ। ਇਸ ਲਈ ਤੁਸੀਂ ਆ ਕੇ ਸਪਸ਼ਟ ਸ਼ਬਦਾਂ ਨਾਲ ਸਾਡੇ ਕੋਲ ਆ ਕੇ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ।
ਅੱਛਾ ਸਰ, ਇੱਥੇ ਥੋੜੀ ਜਿਹੀ ਇੱਕ ਕਨਫਿਊਜ਼ਨ ਵੀ ਰੈਜ਼ੀਡੈਂਸ਼ੀਅਲ ਔਰ ਕਮਰਸ਼ੀਅਲ ਨੂੰ ਲੈ ਕੇ ਅ, ਲੋਕਾਂ 'ਚ ਦਿਖ ਰਹੀ ਹੈ। ਤੁਸੀਂ ਕਿਹਾ ਨਾ ਕਿ ਅਸੀਂ ਖੁਦ ਅ, ਜਿਹੜੀ ਹੈ ਕੈਟਾਗਰਾਈਜ਼ ਕਰ ਦਿੱਤੀ ਹੈਗੀ ਹੈ, ਇਹ ਦੱਸੋ ਕਿ ਕਮਰਸ਼ੀਅਲ ਅਲੱਗ ਹੈ ਜਾਂ ਰੈਜ਼ੀਡੈਂਸ਼ੀਅਲ ਸਭ ਇਕੱਠਾ ਹੀ ਹੈ?
ਸਰ ਦੇਖੋ ਜੀ, ਪਹਿਲੇ ਗੱਲ ਤਾਂ ਇਹ ਆ ਕਿ ਰੈਜ਼ੀਡੈਂਸ਼ੀਅਲ ਜਿਹਦੇ ਵਿੱਚ ਪਿਓਰਲੀ ਬੰਦੇ ਦੀ ਆਪਣੀ ਰਿਹਾਇਸ਼ ਆ, ਕੋਈ ਪਾਰਟ ਉਹਦੇ ਵਿੱਚ ਉਹ ਕਮਰਸ਼ੀਅਲ ਦਾ ਯੂਜ਼ ਨਹੀਂ ਕਰਦਾ, ਉਹ ਆਪਾਂ ਕਹਿੰਦੇ ਆ ਰੈਜ਼ੀਡੈਂਸ਼ੀਅਲ ਆ। ਜਿਹੜਾ ਕਮਰਸ਼ੀਅਲ ਆ, ਕਮਰਸ਼ੀਅਲ ਦੇ ਵਿੱਚ ਜਿਹੜੀ ਪ੍ਰਾਪਰਟੀ ਦੇ ਵਿੱਚ ਬੰਦਾ ਆਪਣਾ ਕਾਰੋਬਾਰ ਕਰਦਾ, ਦੁਕਾਨ ਕਰਦਾ ਜਾਂ ਉਹਦੇ ਵਿੱਚ ਕੋਈ ਰਿਟੇਲ ਦਾ ਕੰਮ ਕਰਦਾ ਵਾ, ਉਹ that is commercial. Restaurant ਹੋ ਗਿਆ ਜਾਂ ਕੁਛ ਆ, ਉਹ ਕਮਰਸ਼ੀਅਲ ਕਹਿੰਦੇ ਆ। ਇੰਡਸਟਰੀਅਲ ਜਿਹੜਾ ਹੈਗਾ ਵਾ, ਉਹ ਆ ਜਿੱਥੇ ਬੰਦਾ ਆਪਣੀ ਫੈਕਟਰੀ ਚਲਾ ਰਿਹਾ। ਫੈਕਟਰੀ ਦਾ ਮਤਲਬ ਮੈਨੂਫੈਕਚਰਿੰਗ ਹੋ ਰਹੀ ਆ, ਉਹਨੂੰ ਆਪਾਂ ਇੰਡਸਟਰੀ ਕਹਿ ਰਹੇ ਹਾਂ। ਰੇਟ ਸਾਰਿਆਂ ਦੇ ਅਲੱਗ-ਅਲੱਗ ਕੈਟਾਗਰੀ ਦੇ ਹੈਗੇ ਨੇ। ਜਿੱਦਾਂ ਦਾ ਅਸੀਂ ਕੰਪਿਊਟਰ ਦੇ ਵਿੱਚ ਫੀਡ ਕਰਾਂਗੇ ਨੇਚਰ ਆਫ ਯੂਜ਼ਸ, ਅਗਰ ਰੈਜ਼ੀਡੈਂਸ਼ੀਅਲ, ਰੈਜ਼ੀਡੈਂਸ਼ੀਅਲ ਦਾ ਟੈਕਸ ਲੱਗੇਗਾ, ਕਮਰਸ਼ੀਅਲ, ਕਮਰਸ਼ੀਅਲ ਦਾ ਟੈਕਸ ਲੱਗੇਗਾ, ਇੰਡਸਟਰੀ, ਇੰਡਸਟਰੀ ਦਾ ਟੈਕਸ ਲੱਗੇਗਾ।
ਯਾਨੀ ਕਿ ਛੂਟ ਸਭ ਲਈ ਹੈਗੀ ਹੈ, ਇਸ ਤਰ੍ਹਾਂ ਨਹੀਂ ਹੈ ਕਿ ਛੂਟ ਸਭ।
ਛੂਟ ਸਾਰਿਆਂ ਵਾਸਤੇ ਆ। ਇਹ one time settlement property tax ਦੇ ਉੱਪਰ ਆ, ਪਾਰਟਿਕੂਲਰ ਕੈਟਾਗਰੀ ਦੇ ਉੱਪਰ ਨਹੀਂ ਆ।
ਅੱਛਾ, ਇੱਕ ਚੀਜ਼ ਜਿਹੜੀ ਅ, ਸਰਕਾਰ ਨੇ ਇਹ ਜਾਂ ਅ, ਜਿਹੜੇ ਕਮਿਸ਼ਨਰ ਸਾਹਿਬ ਨੇ ਕਹੀ ਕਿ ਸੈਟਰਡੇ ਔਰ ਸੰਡੇ ਜਿਹੜੇ ਆ ਮੁਲਾਜ਼ਮ ਅ, ਜਿਹੜੇ ਡਿਊਟੀ ਤੇ ਰਹਿਣਗੇ, ਅ, ਸ਼ਿਕਾਇਤ ਤਾਂ ਨਹੀਂ ਹੋਈ ਵੀ ਸੈਟਰਡੇ ਸੰਡੇ ਦੀ ਅੱਗੇ ਛੁੱਟੀ ਹੁੰਦੀ ਆ? ਬ- ਮੈਂ ਦੇਖਿਆ ਕਿ ਫੋਨ ਵੀ ਕਰ ਰਹੇ ਆ ਖੁਦ ਏਟੀਪੀ ਸਾਹਿਬਾਨ, ਇੰਸਪੈਕਟਰ ਸਾਹਿਬਾਨ ਲੋਕਾਂ ਨੂੰ ਫੋਨ ਵੀ ਕਰ ਰਹੇ ਆ ਕਿ ਤੁਸੀਂ ਇਸ ਸਕੀਮ ਦਾ ਫਾਇਦਾ ਚੱਕੋ। ਅ, ਕਰਮਚਾਰੀ ਕਿੱਦਾਂ ਦੇਖਦੇ ਆ ਸਕੀਮ?
ਸਰ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਇੱਕ ਨਾ ਕਾਰਪੋਰੇਸ਼ਨ ਜਿੱਥੋਂ ਮੀਨਸ ਦੇਖੋ, ਮੈਂ ਆਪ ਆਪਣੇ ਕਹੂੰਗਾ ਕਿ ਸਾਡੀ ਫੈਮਿਲੀ ਜਿਹੜੀ ਹੈਗੀ ਆ ਕਾਰਪੋਰੇਸ਼ਨ ਦੇ ਉੱਪਰ ਡਿਪੈਂਡ ਆ, ਸਾਨੂੰ ਸੈਲਰੀ ਮਿਲਦੀ ਆ, ਸਭ ਕੁਛ ਆ, ਅਤੇ ਅਸੀਂ ਆਪਣਾ ਪਾਰਟ ਕਿਹੜਾ ਹੈਗਾ ਵਾ ਬੜੇ ਬੇਖੂਬੀ ਨਾਲ ਸਾਡਾ ਸਟਾਫ ਸਾਰਾ ਹੈ, ਬਹੁਤ ਖੁਸ਼ੀ ਹੁੰਦੀ ਆ, ਸਾਡਾ ਟਾਰਗੇਟ ਅਚੀਵ ਹੁੰਦਾ ਵਾ, ਸਾਨੂੰ ਮਾਨਯੋਗ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਸਾਨੂੰ ਸ਼ਾਬਾਸ਼ੀ ਦਿੰਦੇ ਨੇ, ਇਹ ਨਾਲ ਸਾਡੀ ਮੋਟੀਵੇਸ਼ਨ ਵੱਧਦੀ ਆ। ਇਸ ਲਈ ਅੱਜ ਉਹਨਾਂ ਨੇ ਸਾਨੂੰ ਟਾਰਗੇਟ ਦਿੱਤੇ ਹੋਏ ਆ, ਟਾਰਗੇਟ ਅਚੀਵ ਕਰਾਂਗੇ ਤਾਂ ਮੋਟੀਵੇਸ਼ਨ ਹੁੰਦੀ ਹੈ ਕਿ ਅਸੀਂ ਕੰਮ ਵਧੀਆ ਕੀਤਾ। ਇਸ ਦੇ ਨਾਲ ਮੈਂ ਤੁਹਾਨੂੰ ਇਹ ਕਹਿ ਰਿਹਾ, ਫੋਨ ਤਾਂ ਕਰਦੇ ਪਏ ਆ ਕਮਲ ਜੀ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅਸੀਂ ਅਨਾਉਂਸਮੈਂਟ ਵੀ ਕਰ ਰਹੇ ਹਾਂ। ਮੈਂ ਤੁਹਾਨੂੰ ਆਪਣੀ ਵੀਡੀਓਜ਼ ਦੇ ਵਿੱਚ ਦਿਖਾਊਂਗਾ ਜਿਹਦੇ ਵਿੱਚ ਅਸੀਂ ਆਪਣਾ ਰਿਕਾਰਡਿੰਗ ਕਰਕੇ ਸਾਰੇ ਮੁਹੱਲਿਆਂ ਦੇ ਵਿੱਚ ਜਿੱਥੇ ਵੀ ਹੈਗਾ ਵਾ, ਸਾਡੇ ਸਕੂਟਰ 'ਤੇ ਜਾ ਕੇ ਸਾਡੇ ਬਿੱਲ ਡਿਸਟ੍ਰੀਬਿਊਟਰਸ ਆ, ਇੰਸਪੈਕਟਰ, ਕਲਰਕ ਸਾਰੇ ਜਾ ਕੇ ਉੱਥੇ ਅਨਾਉਂਸਮੈਂਟ ਕਰ ਰਹੇ ਆ ਕਿ ਇਕੱਤੀ ਜੁਲਾਈ ਦਾ ਸਰਕਾਰ ਵੱਲੋਂ ਲਿੱਤਾ ਗਿਆ ਫੈਸਲੇ ਦਾ ਖੂਬ ਫਾਇਦਾ ਉਠਾਓ।
ਬਿਲਕੁਲ, ਔਰ ਇਸ ਦੇ ਵਿੱਚ ਤੁਹਾਨੂੰ ਵੀ ਦੱਸ ਦਈਏ ਕਿ ਜਗ੍ਹਾ ਜਗ੍ਹਾ ਤੇ ਕੈਂਪ ਵੀ ਲਗਾਏ ਗਏ ਨੇ, ਮੁਹੱਲਿਆਂ ਦੇ ਵਿੱਚ ਕੈਂਪ ਵੀ ਲਗਾਏ ਗਏ ਨੇ ਤਾਂ ਜੋ ਲੋਕ ਸਹੀ ਢ- ਢੰਗ ਦੇ ਨਾਲ ਜਿਹੜੀ ਹੈ ਇਨਫੋਰਮੇਸ਼ਨ ਲੈ ਕੇ ਆਪਣੇ ਬਕਾਇਆ ਜਿਹੜੇ ਟੈਕਸਿਸ ਹੈ ਉਹ ਜਮ੍ਹਾਂ ਕਰਵਾ ਸਕਣ। ਜਿਸ ਤਰ੍ਹਾਂ ਟਾਰਗੇਟ ਦੀ ਸਰ ਨੇ ਗੱਲ ਕੀਤੀ। ਅੱਛਾ ਸਰ, ਕਮਿਸ਼ਨਰ ਸਰ ਨੇ ਇੱਕ ਥੋੜੀ ਜਿਹੀ ਹਾਰਡ ਲਾਈਨ ਵੀ ਲੈ ਲਈ, ਕਹਿੰਦੇ ਢਾਈ ਕਰੋੜ ਹਫਤਾ ਮੈਨੂੰ ਚਾਹੀਦਾ ਹੀ ਚਾਹੀਦਾ, ਇਕੱਠਾ ਕਰਕੇ ਦਿਓ।
ਸਰ ਇਹ ਨਾ ਸਾਡੀਆਂ ਬ੍ਰਾਂਚਿਸ ਹੈਗੀਆਂ ਰਿਕਵਰੀ ਦੀਆਂ, ਹਰ ਰਿਕਵਰੀ ਦੇ ਜਿਵੇਂ ਬਿਲਡਿੰਗ ਬ੍ਰਾਂਚ ਆ, ਪ੍ਰਾਪਰਟੀ ਟੈਕਸ ਆ, ਵਾਟਰ ਰੇਟ ਹੈਗਾ ਵਾ, ਤੇ ਸਾਰੀਆਂ ਬ੍ਰਾਂਚਿਸ ਹੈਗੀਆਂ ਵਾ। ਜਿੱਥੇ ਬ੍ਰਾਂਚਿਸ ਦਾ ਟਾਰਗੇਟ ਹੁੰਦਾ ਵਾ ਉਹ ਟਾਰਗੇਟ ਫਿਕਸ ਆ। ਬਿਲਡਿੰਗ ਬ੍ਰਾਂਚ ਦੇ ਹੈਗੇ ਨੇ, ਸਰ ਨੇ ਟਾਰਗੇਟ ਫਿਕਸ ਕੀਤਾ ਵਾ, ਚਲਾਨਸ ਹੋਏ ਹੋਏ ਨੇ ਕਿ ਉਹਨਾਂ ਕੋਲ ਜਾ ਕੇ ਰਿਕਵਰੀ ਲੈ ਲਓ। ਇਹ ਬੇਸਿਕਲੀ ਆ। ਪ੍ਰਾਪਰਟੀ ਟੈਕਸ ਆ, ਸੈਲਫ ਅਸੈਸਮੈਂਟ ਆ, ਪਰ ਇਹ ਹੈ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦਾ ਥੋੜ੍ਹਾ ਜਿਹਾ ਹੈਗਾ ਵਾ ਕਿ ਸਾਨੂੰ ਪਤਾ ਨਹੀਂ ਲੱਗਦਾ ਪਿਆ, ਪਰ ਹੁਣ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਸੀਂ ਇਨਫੋਰਮ ਵੀ ਕਰ ਰਹੇ ਹਾਂ, ਪਲੱਸ ਸਾਰਿਆਂ ਨੂੰ ਪਬਲਿਸ਼ ਸੋਸ਼ਲ ਮੀਡੀਆ 'ਤੇ ਵੀ ਆ ਕਿ ਸੈਲਫ ਅਸੈਸਮੈਂਟ ਆ, ਇਹ ਤੁਹਾਨੂੰ ਆਪ ਆ ਕੇ ਇੱਥੇ ਜਮ੍ਹਾਂ ਕਰਾਉਣਾ ਪੈਂਦਾ ਵਾ। ਪਰ ਫਿਰ ਵੀ ਅਸੀਂ ਆਪਣੇ ਆਪ ਟੱਚ ਕਰ ਰਹੇ ਹਾਂ, ਐਸ ਐਮ ਐਸ ਕਰ ਰਹੇ ਹਾਂ, ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਯੂਨੀਪੋਲਸ ਦੇ ਉੱਪਰ ਬੋਰਡ ਲੱਗੇ ਹੋਏ ਨੇ, ਪਬਲਿਕ ਅਖਬਾਰ ਦੇ ਵਿੱਚ ਆ ਰਿਹਾ, ਇਹ ਸਾਰੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ। ਲੋਕਾਂ ਨੂੰ ਸੈਲਫ ਅਸੈਸਮੈਂਟ ਪ੍ਰਾਪਰਟੀ ਟੈਕਸ ਆਪ ਆ ਕੇ ਇੱਥੇ ਭਰਨਾ ਪੈਣਾ ਤੁਹਾਨੂੰ। ਆਨਲਾਈਨ ਵੀ ਸੁਵਿਧਾ ਹੈਗੀ ਆ, ਬੰਦਾ ਬਾਹਰ ਬੈਠਾ ਹੋਵੇ, ਉਹ ਸਾਡੇ ਵੈਬਸਾਈਟ 'ਤੇ ਜਾ ਕੇ ਆਪਣਾ ਲੌਗਇਨ ਕਰੇ, ਟੈਕਸ ਵੀ ਉੱਥੇ ਵੀ ਭਰ ਸਕਦਾ ਵਾ ਇਹ ਵਾ।
ਸਰ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਔਰ ਖਾਸ ਕਰਕੇ ਇਸੇ ਲਈ Ludhiana ਦੇ ਲਈ ਜਿਨ੍ਹਾਂ ਦੇ ਟੈਕਸਿਸ ਪੈਂਡਿੰਗ ਨੇ ਇਸ ਵਕਤ, ਉਹਨਾਂ ਕੋਲ ਗੋਲਡਨ ਅਪੋਰਚੁਨਿਟੀ ਹੈਗੀ ਹੈ ਕਿ ਉਹ ਆਪਣੇ ਕਾਫੀ ਜ਼ਿਆਦਾ ਪੈਸੇ ਦੀ ਬਚਤ ਜਿਹੜੀ ਹੈ ਇਹ ਦੋ ਦਿਨਾਂ ਦੇ ਅੰਦਰ ਅੰਦਰ ਕਰ ਸਕਦੇ ਨੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.